ਹਾਂਜੀ ਦੋਸਤੋ, ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ vlog. ਮੀਂਹ ਪੈ ਰਿਹਾ ਤਕਰੀਬਨ ਕੱਲ੍ਹ ਦਾ ਕੱਲ੍ਹ ਦਾ ਮੀਂਹ ਪੈ ਰਿਹਾ ਨਗਰ ਸਿੱਖ ਵਾਲਾ, ਤੇ ਪੰਜਾਬ 'ਚ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਆਜੋ ਦੇਖੀਏ। ਤੇ ਇਹਨੇ ਹੜ੍ਹ ਵਰਗੇ ਹਾਲਾਤ ਸਾਰੇ ਪਾਸੇ ਕਰ ਦਿੱਤੇ ਆ। ਤੇ ਹੁਣ ਰੱਬ ਨੂੰ ਹੈ ਵੀ ਸੁੱਖ ਸਾਂਦ ਹੋਵੇ ਤੇ ਬਚਤ ਰਹਿ ਜੇ, ਤੇ ਹੱਥ ਬਣਾ ਤੇ ਲੋਕਾਂ ਦੇ। ਆਜੋ ਤੁਹਾਨੂੰ ਮਾਹੌਲ ਦਿਖਾਈਏ ਪਿੰਡ ਦਾ। ਗਲੀਆਂ ਨਾਲੀਆਂ ਤੇ ਫੁੱਲ ਹੋ ਗਈਆਂ ਪੂਰੀਆਂ। ਤੇ ਮੀਂਹ ਤਕਰੀਬਨ ਕੱਲ੍ਹ ਸੁਬਾਹ ਦਾ ਪੈ ਰਿਹਾ, ਤੇ ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ, ਕਈ ਇਲਾਕਿਆਂ 'ਚ ਭਾਰੀ ਬਾਰਿਸ਼ ਹੈ। ਦੋ ਦਿਨ ਤਕਰੀਬਨ ਹੋ ਗਏ। ਤੇ ਪਾਣੀ ਤੁਸੀਂ ਵੇਖ ਸਕਦੇ ਹੋ, ਸਾਰਾ ਜਲ ਥਲ ਮੀਂਹ ਨੇ ਸਿੱਖ ਵਾਲੇ 'ਚ ਕਰ ਦਿੱਤੀ ਹੈ। ਤੁਹਾਨੂੰ ਅੱਜ ਦਿਖਾਉਣੇ ਆ, ਬਾਹਰਲੀ ਫਿਰਨੀ ਹੈ, ਤੇ ਕੋਸ਼ਿਸ਼ ਕਰਾਂਗੇ ਆਪਾਂ ਜਿੱਥੋਂ ਦੀ ਇਹ ਡਰੇਨ ਸਿਸਟਮ ਜਾਂਦਾ ਹੈ, ਪਿੰਡ ਦੇ ਜਿਹੜੇ ਛੱਪੜ ਹੁੰਦੇ ਆ ਉਹ ਵੀ ਫੁੱਲ ਭਰ ਚੁੱਕੇ ਨੇ, ਤੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਆਜੋ। ਤੇ ਇੱਧਰ ਬੱਚੇ ਮਨੋਰੰਜਨ ਕਰਦੇ, ਕਿਸ਼ਤੀਆਂ ਵੀ ਛੱਡੀ ਜਾਂਦੇ ਸੀ। ਤੇ ਆਹ ਜਿਹੜਾ ਸਾਰਾ ਪਾਣੀ ਪਿੰਡ ਦਾ ਜਿਹੜਾ ਇੱਧਰ ਨਿਵਾਨ ਵਾਲਾ ਪਾਸਾ, ਇੱਧਰੋਂ ਸਾਰਾ ਪਾਣੀ ਐਂ ਆ ਕੇ ਤੇ ਇੱਧਰ ਦੀ ਹੋ ਕੇ ਤੇ ਇੱਧਰ ਪਰਲੇ ਪਾਸੇ ਜ਼ਮੀਨ 'ਚ ਜਾ ਵੜਦਾ। ਪਾਣੀ ਪੂਰੇ ਹੜ੍ਹ ਵਰਗੇ ਹਾਲਾਤ ਹੋ ਜਾਂਦੇ ਨੇ। ਜਿਹੜੀ ਆਹ ਗਲੀ ਹੈ, ਇਹ ਤਕਰੀਬਨ ਪਿੰਡ ਦਾ ਵਿਚਾਲਾ ਪਾਸਾ, ਇਹ ਵੀ ਪੂਰੀ ਜਲ ਥਲ ਹੋਈ ਪਈ ਹੈ। ਤਕਰੀਬਨ ਡੇਢ ਡੇਢ ਫੁੱਟ ਪਾਣੀ ਇਹਦੇ 'ਚ ਖੜਾ, ਤੇ ਇਧਰੋਂ ਹੀ ਆ ਰਿਹਾ ਹੈ ਸਾਰਾ ਪਾਣੀ ਤੇ ਐਂ ਨੂੰ ਜਾਈ ਜਾਂਦਾ। ਤੇ ਲਾਈਟ ਤਕਰੀਬਨ ਕੱਲ੍ਹ ਵੀ ਸ਼ਾਮ ਨੂੰ ਆਈ ਸੀ ਤੇ ਅੱਜ ਵੀ ਨਹੀਂ ਹੈਗੀ ਹਜੇ ਤੱਕ। ਜਦੋਂ ਲਾਈਟ ਆਊਗੀ ਫੇਰ ਇਹ ਮੋਟਰਾਂ, ਜਿਹੜਾ ਡਰੇਨ ਸਿਸਟਮ ਪਾਇਆ ਹੋਇਆ, ਇਹ ਚੱਲੂਗਾ ਤੇ ਫੇਰ ਫੇਰ ਪਾਣੀ ਉਤਰੂਗਾ। ਮਾਹੌਲ ਤਾਂ ਪੂਰਾ ਬਣਿਆ ਪਿਆ, ਪਰ ਕਿਤੇ ਨਾ ਕਿਤੇ ਜਿਹੜੇ ਹੜ੍ਹ ਆਏ ਹੋਏ ਨੇ ਉੱਥੇ ਹਾਲਾਤ ਬਹੁਤ ਮਾੜੇ ਨੇ। ਪੰਜਾਬ ਨੂੰ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਦੋਨੇ ਪਾਸੇ ਦਰਿਆ ਦਾ ਇਲਾਕਾ ਸਤਲੁਜ ਦਾ ਤੇ ਬਿਆਸ ਦਾ ਜਿੱਥੇ ਜਿੱਥੇ ਲੱਗਦਾ, ਉੱਥੇ ਇਸ ਦਿਨਾਂ 'ਚ ਆ ਕੇ ਜਿਹੜੀ ਮਾਰ ਆ ਉਹ ਝੱਲਣੀ ਪੈਂਦੀ ਹੈ। ਦੋ ਹਜ਼ਾਰ ਉੱਨੀ 'ਚ ਪਿੱਛੇ ਹੜ੍ਹ ਆਏ ਸੀ ਤੇ ਪੰਜ ਸਾਲਾਂ ਬਾਅਦ, ਛੇ ਸਾਲਾਂ ਬਾਅਦ ਅੱਜ ਫੇਰ ਉਹੀ ਸਥਿਤੀ ਪੈਦਾ ਹੋ ਚੁੱਕੀ ਹੈ। ਕੀ ਹਾਲ ਹੈ ਜੀ? ਜਿਹੜਾ ਤੁਸੀਂ ਆਹ ਛੱਪੜ ਦੇਖ ਰਹੇ ਹੋ, ਇਹ ਛੱਪੜ ਸਾਫ਼ ਪਾਣੀ ਵਾਲਾ, ਇਹਦੇ 'ਚ ਨਹਿਰੀ ਪਾਣੀ ਪੈਂਦਾ। ਪਿੰਡ ਦਾ ਜਿਹੜਾ ਡਰੇਨ ਸਿਸਟਮ ਆ ਉਹ ਇਹਦੇ 'ਚ ਨਹੀਂ ਪਾਇਆ ਜਾਂਦਾ। ਉਹ ਦੂਜੇ ਦੋ ਛੱਪੜ ਆ, ਉਹ ਤੁਹਾਨੂੰ ਦਿਖਾਉਣੇ ਆ। ਤੇ ਉਹ ਛੱਪੜਾਂ ਦੇ ਵਿੱਚ ਜਿਹੜਾ ਡਰੇਨ ਦਾ ਪਾਣੀ ਸੀਗਾ, ਤੇ ਪਿਛਲੀ ਪੰਚਾਇਤ ਨੇ ਵੀ ਉਹਦੇ ਚੋਂ ਕੇਲੀਆਂ ਸੀਗੀਆਂ ਉਹ ਕਢਾਤੀਆਂ ਸੀਗੀਆਂ, ਤੇ ਐਸ ਪੰਚਾਇਤ ਨੇ ਵੀ ਕੇਲੀਆਂ ਕਢਾਈਆਂ ਸੀਗੀਆਂ, ਪਰ ਉਹਦਾ ਕੋਈ ਪ੍ਰੋਪਰ ਪੱਕਾ ਹੱਲ ਨਹੀਂ ਕੇਲੀ ਦਾ। ਜੇ ਦੋਸਤੋ ਤੁਹਾਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ।
ਇਧਰਲੇ ਪਾਸੇ ਆ ਗਿਆ ਜੀ ਸੰਤ ਬਾਬਾ ਆਨੰਦ ਪ੍ਰਕਾਸ਼ ਜੀ ਦਾ ਡੇਰਾ, ਤੇ ਇਹਦੇ ਜਿਹੜਾ ਸਾਹਮਣੇ ਛੱਪੜ ਹੈ, ਆਹ ਉਹ ਛੱਪੜ ਹੈ, ਤੇ ਇਹਦੇ ਵਿੱਚ ਜਿਹੜਾ ਡਰੇਨ ਅੱਧੇ ਪਿੰਡ ਦਾ ਪਾਣੀ ਇਧਰੋਂ ਆਉਂਦਾ, ਇਹਦੇ ਚੋਂ ਆ ਕੇ ਤੇ ਅੱਧਾ ਅੱਗੇ ਛੱਪੜ ਹੈ ਉਹਦੇ ਚ ਆਉਂਦਾ, ਉੱਥੋਂ ਇਹ ਗਾਂਹ ਜਾਂਦਾ। ਤੇ ਆਹ ਕੇਲੀਆਂ ਦੀ ਗੱਲ ਆਪਾਂ ਕਰ ਰਹੇ ਸੀ, ਇਹ ਕੇਲੀ ਬਹੁਤ ਖਤਰਨਾਕ ਚੀਜ਼ ਹੈ ਦੋਸਤੋ ਮਿੱਤਰੋ। ਕਿਸੇ ਨੂੰ ਇਹਦਾ ਇਲਾਜ ਪਤਾ ਵੀ ਇਹ ਕਿਵੇਂ ਜਾ ਸਕਦੀ ਹੈ? ਕਿਉਂਕਿ ਇਹ ਜਮਾਂ ਸਾਫ਼ ਕਰਾਤੀ ਸੀ ਪੰਚਾਇਤ ਨੇ, ਪਰ ਦੁਬਾਰਾ ਫੇਰ ਇਹ ਇੰਨੀ ਜ਼ਿਆਦਾ ਛੇਤੀ ਫੁੱਟੀ ਵੀ ਜਿਵੇਂ ਝੋਨਾ ਉੱਠਦਾ ਹੁੰਦਾ ਐ ਉੱਠ ਖੜੀ ਤੇ ਦੁਬਾਰੇ ਛੱਪੜ ਨੂੰ ਇਹ ਕਵਰ ਕਰ ਰਹੀ ਹੈ। ਤੇ ਇਧਰੋਂ ਅੱਗੇ ਹੈਗਾ ਜੀ ਉਹ ਛੱਪੜ, ਉਹਦੇ 'ਚ ਵੀ ਪੂਰੀ ਫੁੱਲ ਹੈ। ਸੱਜੇ ਪਾਸੇ ਤੁਸੀਂ ਦੇਖੋਗੇ ਆਹ ਸੀਗਾ ਛੱਪੜ, ਤੇ ਬੱਦਲ ਤੁਸੀਂ ਦੇਖੋ ਚਾਰੇ ਪਾਸੇ ਪੂਰਾ ਘੁਲ ਗਿਆ। ਇਹ ਮੈਨੂੰ ਲੱਗਦਾ ਬੱਸ ਕਰਾਊਗਾ। ਆਹ ਦੇਖੋ ਇੱਕ ਆਹ ਛੱਪੜ ਹੈ ਜਿਹੜਾ, ਇਹਦੀ ਵੀ ਕੇਲੀ ਇਹ ਮੀਂਹਾਂ ਨਾਲ ਹੋਰ ਇਹਨੂੰ ਰੇਹ ਵਾਲਾ ਸਿਸਟਮ ਹੋ ਗਿਆ, ਆਹ ਵੀ ਪੂਰੀ ਫੁੱਲ ਕੇਲੀ ਹੋ ਗਈ। ਤੇ ਇਹਦੇ 'ਚ ਆ ਕੇ ਇਧਰਲੇ ਪਾਸਿਓਂ ਡਰੇਨ ਆ ਜਿਹੜਾ ਪਾਣੀ ਪੈਂਦਾ, ਤੇ ਇੱਥੋਂ ਮੋਟਰਾਂ ਚੱਕ ਕੇ ਬਾਹਰ ਪਾ ਦਿੰਦੀਆਂ ਸੀਵਰੇਜ ਸਿਸਟਮ, ਪਾਈਪਲਾਈਨ ਪਈ ਹੋਈ ਹੈ ਬਾਹਰ। ਪਰ ਇਹ ਆ ਵੀ ਹੁਣ ਲਾਈਟ ਹੈ ਨਹੀਂ ਜਿੰਨਾ ਚਿਰ, ਉਹਨਾਂ ਚਿਰ ਇਹ ਦਿੱਕਤ ਆਊਗੀ ਹੀ ਆਊਗੀ। ਤੇ ਇੱਥੇ ਪਾਣੀ ਤੁਸੀਂ ਤਕਰੀਬਨ ਦੇਖ ਸਕਦੇ ਹੋ ਕਿੰਨੇ ਫੁੱਟ ਹੈਗਾ,
ਕਿੰਨੇ ਆ ਮੈਨੂੰ ਤਾਂ
ਤਿੰਨ ਤਿੰਨ ਫੁੱਟ, ਤਿੰਨ ਫੁੱਟ ਹੋਊਗਾ,
ਤੈਨੂੰ ਤਾਂ ਅੱਗੇ ਤਾਂ ਆਇਓ।
ਤਿੰਨ ਫੁੱਟ ਪਾਣੀ ਤਕਰੀਬਨ ਹੋਊਗਾ। ਡਾਕਟਰ ਰਾਮਪਾਲ ਦੀ ਦੁਕਾਨ ਉੱਥੋਂ ਲੈ ਕੇ ਤੇ ਇੱਧਰ ਨੂੰ। ਓਏ ਇੱਧਰ ਆ, ਵਾਪਸ ਵਾਪਸ ਆਇਆ,
ਇੱਥੋਂ ਤੱਕ ਪਾਣੀ ਹੈ ਜੀ
ਫੁੱਲ ਹੈ। ਜੇ ਇੱਥੋਂ ਆਪਾਂ ਦੇਖੀਏ ਤਾਂ ਇਹ ਲੱਗਦਾ ਜਿਵੇਂ ਹੜ੍ਹ ਵਰਗੇ ਹਾਲਾਤ ਹੀ ਬਣੇ ਪਏ ਆ, ਤੇ ਬਹੁਤ ਬਹੁਤ ਬੁਰਾ ਹਾਲ ਆ। ਲਓ ਜੀ, ਬੱਤਖਾਂ ਆਪਣੇ ਨਜ਼ਾਰੇ ਲਈ ਜਾਂਦੀਆਂ। ਕਿੱਧਰ ਜਾਣਾ ਹੀ ਜਾਣਾ। ਹੜ੍ਹ ਵਰਗੇ ਹਾਲਾਤ। ਆ ਮੇਨ ਜਿਹੜੀ ਗਲੀ ਹੈ ਪਿੰਡ ਦੀ, ਅੱਡੇ ਤੋਂ ਅੱਡਾ ਚੱਲੜੀ ਫਿਰਨੀ, ਤੇ ਇੱਥੇ ਦੇਖੋ ਤੁਸੀਂ ਪਾਣੀ ਇੱਧਰ ਵੀ ਫੁੱਲ ਹੈ, ਤੇ ਘਰਾਂ 'ਚ ਪਾਣੀ ਵੜ ਚੁੱਕਿਆ ਪੂਰਾ, ਹੜ੍ਹ ਵਰਗੇ ਹਾਲਾਤ ਇੱਧਰ ਵੀ। ਹੁਣ ਜੇ ਆਹ ਪਾਣੀ ਨਿਕਲੂ ਤੇ ਫੇਰ ਹੀ ਇੱਧਰੋਂ ਘਰਾਂ ਵਾਲਾ ਪਾਣੀ ਨਿਕਲੂ।
ਆ ਗਿਆ ਪਿੰਡ ਦਾ ਮੇਨ ਹਾਈਵੇ। ਇਧਰਲੇ ਪਾਸਿਓਂ ਉੱਚਾ ਹੈ ਤੇ ਉਧਰ ਸਾਰਾ ਨਿਵਾਣ ਹੈ। ਇੱਧਰ ਪਾਣੀ ਨਹੀਂ ਖੜਦਾ, ਇਧਰਲੇ ਪਾਸੇ ਜਿਹੜਾ ਸਾਰਾ ਪਾਣੀ ਉਧਰਲੇ ਪਾਸੇ ਜਾਂਦਾ। ਆਪਾਂ ਤੁਹਾਨੂੰ ਇਹ ਮੀਂਹ ਵੇਲੇ ਕੀ ਹਾਲਾਤ ਬਣਦੇ ਨੇ ਸਿੱਖ ਵਾਲੇ ਦੇ, ਉਹ ਤੁਹਾਨੂੰ ਦਿਖਾਇਆ। ਤੇ ਜਦੋਂ ਮੋਟਰਾਂ ਚੱਲ ਪੈਂਦੀਆਂ, ਉਹ ਤੁਹਾਨੂੰ ਪਤਾ ਹੀ ਹੈ ਵੀ ਪਾਣੀ ਖਿੱਚਿਆ ਜਾਂਦਾ। ਤੇ ਮੀਂਹ ਦੇ ਨਜ਼ਾਰੇ ਤੁਹਾਨੂੰ ਦਿਖਾਏ ਆ ਪੂਰੇ। ਇਹ ਇੱਧਰ ਪਾਰਕ ਆ ਗਿਆ ਜੀ ਨਾਲ।